ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਜੀ ਤੁਹਾਡਾ ਸਾਡੇ ਚੈਨਲ ਤੇ। ਇਹ ਦੇਖੋ ਰਬੀਨਾ ਦੇ ਨਾਲ ਕਿੱਦਾਂ ਲੱਗੇ ਨੇ ਉਹਦੇ ਨਾਲ ਖੇਡਣ, ਉਹਨੂੰ ਵਿਚਾਰੀ ਨੂੰ ਪਰੇਸ਼ਾਨ ਕੀਤਾ ਇਹਨਾਂ ਤਿੰਨ ਇਹਨਾਂ ਦੋਵਾਂ ਨੇ ਰਲ ਕੇ। ਤੇ ਇੱਧਰ ਦੋਵੇਂ ਬੀਬੀਆਂ ਸੁੱਤੀਆਂ ਨੇ, ਲੰਮੇ ਪਈਆਂ ਨੇ।
ਮੈਨੂੰ ਬਿਨਾਂ ਮਾਰੇ ਦੱਸ।
ਹਾਂਜੀ ਬੀਬੀਓ, ਗੁਰਜੀਤ ਕੌਰ ਜੀ, ਗੁਰਜੀਤ ਕੌਰ ਜੀ ਬਿਜ਼ੀ ਨੇ। ਇਹ ਦੇਖੋ ਹੱਥ ਮਾਰਨ ਵਾਲੀ।
ਕੀ ਵੱਜ ਗਿਆ?
ਉਹ ਜਿੱਦਾਂ ਗੇਮਸ ਨਹੀਂ ਹੁੰਦੀਆਂ ਜਿਹੜੀਆਂ, ਮਤਲਬ ਕਿ ਹੱਥ ਜਿਵੇਂ ਇੱਕ ਦੂਜੇ ਨਾਲ ਟੱਚ ਹੋ ਜਾਏ ਤੇ ਫਿਰ ਉਹ ਆਊਟ ਹੋ ਜਾਂਦਾ ਆ। ਇਹਨੇ ਜ਼ੋਰ ਜ਼ੋਰ ਦੀ ਮਾਰਨਾ ਹੋਣਾ ਮੈਨੂੰ ਲੱਗਦਾ।
ਮਾਰਨਾ ਹੈ ਤੇ ਤੂੰ ਮੇਰਾ ਹੱਥ ਰੋਕਣਾ ਹੈ।
ਪੰਜ ਵਜੇ ਤੱਕ ਚੁਤਾਲੀ ਟੈਂਪਰੇਚਰ ਆ, ਹੁਣ ਬਤਾਲੀ ਹੋ ਗਿਆ।
ਅੱਛਾ ਜੀ।
ਉਹ ਮਤਲਬ ਕਿ ਜਿਹੜਾ ਬੰਦਾ ਮਾਰਦਾ।
ਠੀਕ ਆ ਜੀ।
ਆਹ ਦੇਖੋ ਇੱਧਰ, ਏਦਾਂ ਮੈਂ ਮਾਰਿਆ ਹਨਾ, ਤੁਸੀਂ ਤੋਂ ਹੱਥ ਮਾਰੋ ਇੱਧਰ ਮੇਰੇ ਤੇ, ਹਾਂ ਮਾਰੋ ਹਨਾ। ਹੁਣ ਮੈਂ ਮਾਰਨ ਨਹੀਂ ਨਾ, ਹੁਣ ਤੁਸੀਂ ਮਾਰੋ।
ਤੁਸੀਂ ਬਸ ਕਰੋ ਹੁਣ, ਆਪਣੇ ਫੋਨ ਮੋਬਾਈਲ ਬੰਦ ਕਰ ਲਓ ਘੜੀ, ਤੁਹਾਡੇ ਫੋਨ ਹੀ ਨਹੀਂ ਬੰਦ ਹੁੰਦੇ।
ਕੀ ਹੋ ਗਿਆ?
ਮੈਂ ਕਿਹਾ ਤੁਸੀਂ ਆਪਣੇ ਫੋਨ ਬੰਦ ਕਰ ਲਓ, ਨਿਆਣਿਆਂ ਦੀ ਗੇਮ ਦੇਖੋ।
ਲਓ ਜੀ, ਆ
ਕਿੱਦਾਂ ਹੱਥ ਚੁੱਕੀ ਨਿਆਣਿਆਂ ਨੇ।
ਵੈਸੇ ਥੱਕ ਜਾਣੀ।
ਅੱਛਾ।
ਲਓ ਜੀ।
ਇੰਨੀ ਵੀ ਲੱਗ ਨਹੀਂ ਰੱਖਦਾ ਨਾ ਥੋੜਾ ਉੱਤੇ।
ਹੈਲੋ, ਆ ਸ਼ੂਟ ਕਰੋ ਇਹਨਾਂ ਤਿੰਨਾਂ ਨੂੰ, ਆ ਸ਼ੂਟ ਕਰੋ ਇਹਨਾਂ ਤਿੰਨਾਂ ਨੂੰ।
ਉੱਤੇ ਨਹੀਂ
ਹੈ ਆ ਆਪਣੇ ਨਿਆਣਿਆਂ ਨੂੰ।
ਕਰੋ ਤੁਸੀਂ।
ਮੈਨੂੰ ਮਜ਼ੇ ਮੈਨੂੰ ਮਜ਼ੇ ਲਾਊਡ ਨਹੀਂ ਆ।
ਹੈਲੋ ਜੀ।
ਲੈਣਾ ਉਹ ਤੇ ਤੇਰੇ ਜਾ।
ਆ ਬਲਰ ਆ।
ਨਹੀਂ, ਬਲੈਕ ਤੁਹਾਡੀਆਂ ਐਨਕਾਂ ਨਹੀਂ।
ਮੇਰੇ ਡੇਲੇ ਨੇ।
ਐਨਕਾਂ ਨਹੀਂ ਲੱਗੀਆਂ, ਡੇਲੇ ਲਾਓ।
ਵਨੂ।
ਮੈਂ ਨਹੀਂ, ਗੇਮ ਚੇਂਜ ਕਰੋ।
ਵਨੂ ਪੁੱਤ, ਸਿਰ ਗਿੱਲਾ ਹੋਣਾ, ਵੇਖ ਲੈ, ਸਿਰ ਖੋਲ ਲਾ ਆਪਣਾ। ਇਹਨੇ ਸਿਰ ਨਹਾਤਾ ਆ, ਸਾਵਲ ਨੇ ਤੇ ਨਹਾਤਾ ਨਹੀਂ।
ਇੰਨਾ ਤੇ ਮੇਰੇ ਭਰਾ ਨੇ ਮੈਨੂੰ ਸਾਰੀ ਜ਼ਿੰਦਗੀ ਨਹੀਂ ਕਲਪਾਇਆ ਜਿੰਨਾ ਅੱਧੇ ਦਿਨ ਕਲਪਾਤਾ। ਆਹ ਤੇ ਨਿੱਕਾ ਤੇ ਬਹੁਤ ਹੀ ਤੇਜ਼ ਹੋ ਗਿਆ।
ਕੀ ਹੋ ਗਿਆ? ਕਲਪਾਤਾ ਕਿਉਂ?
ਬਸ ਇੰਨੀ ਕੁ ਗੇਮ ਸੀ ਤੁਹਾਡੀ?
ਲੜ ਗਏ?
ਕੋਈ ਮੰਨਿਆ ਨਹੀਂ ਖੇਡਣ।
ਲੜ ਪਏ?
ਆ ਮੈਂ ਕਿਹਾ ਤੇ ਕੁੱਟਣ ਦਾ ਤਰੀਕਾ ਲੱਭੇ ਤੇ ਕੁੱਟੀ ਜਾਂਦਾ ਠਾ ਠਾ ਕਰਕੇ। ਮੈਂ
ਵਰੁਣ ਨੇ ਕੁੱਟਣਾ ਵੀ ਤਾਂ ਕਰਕੇ।
ਸਾਵਲ ਪਾਸਪੋਰਟ ਖਾਣ ਲਈ ਆ ਫੜਿਆ ਹੱਥ 'ਚ।
ਹਾਏ ਨਹੀਂ।
ਹਾਏ ਹਾਏ ਨਹੀਂ, ਹਾਏ ਹਾਏ।
ਆਏ।
ਚੇਂਜ ਹੋ ਗਿਆ ਇਹ ਵੈਰਾਈਟੀ।
ਇਹ ਵਾਕਈ ਵੈਰਾਈਟੀ ਬਹੁਤ ਚੇਂਜ ਹੋ ਗਈ ਹੈ। ਇਹ ਕਹਿੰਦਾ ਕਿ ਮੇਰੀ ਗੱਲ ਸੁਣੋ, ਮੈਂ ਤੁਹਾਡੀ ਨਹੀਂ ਸੁਣਨੀ। ਜੇ ਇਹਦੀ ਗੱਲ ਸੁਣਦਿਆਂ ਮਾੜਾ ਜਿਹਾ ਵੀ ਇੱਧਰ ਉੱਧਰ ਮੂੰਹ ਕਰੀਏ ਨਾ, ਤੇ ਗੁੱਸਾ ਕਰ ਲੈਂਦਾ, ਮੇਰੀ ਗੱਲ ਹੀ ਨਹੀਂ ਸੁਣੀ।
ਮੈਂ ਗੁੱਸਾ ਨਹੀਂ ਕਰਦਾ, ਮੈਂ ਕਹਿੰਦਾ ਕਿ ਮੇਰੀ ਗੱਲ ਸੁਣੋ, ਮਤਲਬ ਕਿ ਤੁਸੀਂ
ਬਹੁਤ ਪਾਉਂਦਾ ਮੈਨੂੰ, ਬਹੁਤ ਪਾਉਂਦਾ।
ਮੈਂ ਤੇ ਗੁਦਗੁਦੀ ਨਹੀਂ ਹੁੰਦੀ।
ਵਾਕਈ ਇਹਦੇ ਗੁਦਗੁਦੀ ਨਹੀਂ ਹੁੰਦੀ ਹੁੰਦੀ। ਇੱਧਰ ਭੈਣ ਜੀ, ਕੀ ਚੱਲਣ ਡਿਆ?
ਉਡਾਰੀਆਂ।
ਤੁਹਾਨੂੰ ਤੁਹਾਡੀਆਂ ਉਡਾਰੀਆਂ, ਕਦੀ ਅਨੁਪਮਾ, ਕਦੀ ਉਡਾਰੀਆਂ, ਬੜੀਆਂ ਉਡਾਰੀਆਂ ਮਾਰਨ ਡੇ ਜੇ। ਓਹੋ, ਕੀ ਕਰੀ ਜਾਂਦੇ ਜੇ?
ਫੋਨ ਫੜ ਲਿਆ ਉਹਨੇ।
ਮੇਰਾ ਫੋਨ ਹੀ ਫੜਨਾ ਕਿਆ।
ਹਾਂਜੀ। ਫਿਰ ਕੀ ਹੋ ਗਿਆ? ਕਿਉਂ ਹੋ ਗਿਆ?
ਤੇਰੇ ਆਪਣੇ ਲੈਕਚਰ ਪੂਰੇ ਹੋ ਗਏ?
ਨਹੀਂ।
ਨਹੀਂ।
ਵੇਖਿਆ?
ਉਹ ਨਹੀਂ ਕਦੇ ਪੂਰੇ ਹੋਣੇ।
ਅੱਛਾ।
ਉਹ ਕਿਉਂ ਨਹੀਂ ਪੂਰੇ ਹੋਣੇ? ਕਰੋਗੇ ਤੇ ਹੋਏਗਾ।
ਰਿਕਾਰਡਸ ਮੇਰੇ ਦੋ ਸੌ ਤੋਂ ਵੱਧ ਪਏ ਆ।
ਤੇ ਤੂੰ ਕਰ, ਕਰੇਗਾ ਤੇ ਘਟਣਗੇ।
ਮੈਂ ਕਰਦਾ ਪੂਜੀ, ਮੇਰੀ ਬ੍ਰੇਕ ਟਾਈਮ ਹੋ
ਬੱਚੇ, ਏਦਾਂ ਥੋੜੀ ਆ, ਤੂੰ ਕਰੇਗਾ ਤੇ ਫੇਰ ਹੀ ਹੋਣੇ ਆ।
ਇਹ ਗਰਮੀ ਬੜੀ ਆ ਹੁਣ ਤੇ ਨਾ। ਅਰੇ ਰਾਤ ਨੂੰ ਰਾਤ ਨੂੰ ਗਿਆਰਾਂ ਬਾਰਾਂ ਵਜੇ, ਕਿੰਨੇ ਵਜੇ ਨਾਨੀ ਜੀ ਨੂੰ ਸਾਡੇ ਕਮਰੇ 'ਚ ਭੇਜਿਆ ਸੀ ਤੁਸੀਂ?
ਮੈਂ ਤਾਂ ਸੌਂ ਗਈ।
ਅੱਛਾ।
ਸਾਢੇ ਗਿਆਰਾਂ ਵਜੇ ਦਾ ਟਾਈਮ।
ਪਤਾ ਨਹੀਂ ਕਿੰਨੇ ਵਜੇ ਆ।
ਮੈਨੂੰ ਕੋਈ ਹੋਸ਼ ਨਹੀਂ।
ਸਾਢੇ ਗਿਆਰਾਂ ਮੰਮੀ ਦੌੜੇ ਆਏ, ਦੌੜੇ ਆਏ। ਉਹਨਾਂ ਨੂੰ ਪਤਾ ਹੀ ਕਿ ਮੇਰਾ ਤੇ ਦਰਵਾਜ਼ਾ ਖੁੱਲੇ, ਮੈਨੂੰ ਝੱਟ ਜਾਗ ਜਾਂਦੀ। ਮੈਂ ਜਾ ਦਰਵਾਜ਼ਾ ਖੋਲ੍ਹਿਆ, ਮੰਮੀ ਕਹਿੰਦੇ, "ਕੀਰਤ, ਉਧਰ ਤੇ ਕੂਲਿੰਗ ਨਹੀਂ ਹੋਣ ਡਈ ਮਾਸਾ ਵੀ।"
ਹੂੰ। ਮੈਨੂੰ ਲੱਗਦਾ ਮੈਂ ਥੋੜਾ ਥੋੜਾ ਸੁਣਿਆ ਕਹਿੰਦੇ ਹੋਣੇ ਕੂਲਿੰਗ ਦੀ ਕੂਲਿੰਗ ਦੀ, ਮੈਂ ਸੌਂ ਗਈ ਸੀ।
ਉਧਰ ਤੇ ਗ ਹਾਂ, ਉਧਰ ਤੇ ਬੀਬੀ ਬੋਲਣ ਡਈ, ਕਹਿੰਦੀ ਉਹ ਗੁੱਸੇ 'ਚ ਬੜੀ ਹੈਗੀ, ਤੁਹਾਡਾ ਕੀ ਏਸੀ ਹੈ ਇਹ ਤੇ ਕੂਲਿੰਗ ਨਹੀਂ ਕਰਨ ਡਿਆ, ਤੇ ਕਰੋ ਇਹਦਾ ਕੁਛ। ਫਿਰ ਮੈਂ ਦਲਜੀਤ, ਫਿਰ ਵਰੁਣ ਗਿਆ, ਵਰੁਣ ਨੇ ਪਤਾ ਨਹੀਂ ਕੀ ਕੀਤਾ। ਤੇ ਕੂਲਿੰਗ ਪਤਾ ਕਿਉਂ ਨਹੀਂ ਹੁੰਦੀ? ਕਿਉਂਕਿ ਗਰਮੀ ਬਹੁਤ ਆ ਤੇ ਗਰਮੀ ਕਰਕੇ ਜਿਹੜਾ ਨਾ ਏਸੀ ਜਿਹੜੀ ਕੂਲਿੰਗ ਨਹੀਂ ਕਰਨ ਡਿਆ।
ਆ ਲੈ।
ਦੁਪਹਿਰ ਦਾ ਟਾਈਮ ਹੈ, ਉਬਾਸੀਆਂ ਆਉਣ ਡੀਆਂ ਮੈਨੂੰ ਵੀ, ਕਿਉਂਕਿ ਮੇਰਾ ਦਸ ਮਿੰਟ ਦਾ ਠੌਂਕਾ ਹੈਗਾ, ਮੈਂ ਸੌਂਨੀ। ਕਿੰਨੇ ਮਿੰਟ ਸੌਂਨੀ ਦਲਜੀਤ ਦੀ? ਹੁਣ ਤੇ ਤੁਸੀਂ ਨੋਟ ਕੀਤਾ ਚੰਗੀ ਤਰ੍ਹਾਂ, ਕਿੰਨੇ ਮਿੰਟ?
ਹੂੰ। ਦਸ ਮਿੰਟ।
ਪੰਜ ਦਸ ਮਿੰਟ ਹੀ ਆ ਤੇ ਬਸ ਇੱਕੋ ਵਾਰੀ ਖੜ।
ਦਸ ਮਿੰਟ ਹੈਗੇ ਆ ਕਿ ਵੀ ਦਸ ਮਿੰਟ ਤੋਂ ਘੱਟ ਹੋ ਸਕਦਾ, ਦਸ ਮਿੰਟ ਤੋਂ ਵੱਧ ਨਹੀਂ ਜਾਂਦਾ।
ਹਾਂ, ਝੱਟ ਮੈਂ ਇੰਨਾ ਕੁ ਸੌਂ ਕੇ ਮੈਂ ਫਰੈਸ਼ ਹੋ ਜਾਂਦੀ ਹਾਂ। ਗਰਮੀ ਕਰਕੇ ਮਤਲਬ ਕੂਲਿੰਗ ਨਹੀਂ ਹੈਗੀ ਏਸੀ ਦੀ, ਤੇ ਅਸੀਂ ਰੌਲਾ ਪਾਉਂਦੇ ਰਹਿੰਦੇ ਹਾਂ ਕਿ ਹਾਏ
ਤੁਸੀਂ ਮੇਰੀ ਆਹ ਵਾਲੀ ਸਟ੍ਰੀਕ ਵੇਖੀ?
ਨਹੀਂ, ਮੈਂ ਨਹੀਂ ਵੇਖੀ।
ਪਤਾ ਨਹੀਂ ਏਸੀ ਸਾਡੇ ਖਰਾਬ ਹੋ ਗਏ ਆ ਜਾਂ ਕੀ ਹੋ ਗਿਆ।
ਪਾਈ ਤੁਹਾਨੂੰ।
ਅੱਛਾ।
ਦਿਨੇ ਬੈਠੇ ਆ, ਦਿਨੇ ਨਹੀਂ ਅਸੀਂ ਕੋਈ ਵੀ
ਕੀ ਬਣਾ ਲਿਆ ਤੂੰ?
ਮੁਝੇ ਪੌਪਕੌਰਨ ਬਣਾ ਲਿਆ।
ਏਸੀ, ਦਿਨ ਨਿਕਲ ਜਾਂਦਾ ਪਰ ਰਾਤ ਜਿਹੜੀ ਸੌਣਾ ਹੁੰਦਾ ਨਾ, ਉਹ
ਹੈਂ?
ਪੌਪਕੌਰਨ ਬਣਾ ਲਿਆ।
ਬੜਾ ਔਖਾ ਲੱਗਦਾ।
ਅੱਛਾ ਅੱਛਾ, ਪੌਪਕੌਰਨ ਬਣਾਏ ਨੇ।
ਇਹਨਾਂ ਨੇ ਨਹੀਂ ਛੱਡਣਾ ਫੋਨ।
ਉਦੋਂ ਬਣਾਈ ਸੀ ਮੈਂ।
ਮੈਂ ਵੇ ਪੌਪਕੌਰਨ ਬਣਾਏ, ਤੂੰ ਮੈਨੂੰ ਦਿੱਤੇ ਨਹੀਂ।
ਤੇ ਸਵੇਰੇ ਸਵੇਰੇ ਪਰੌਂਠੇ ਖਾ ਲਏ ਆ।
ਖਾ ਖੂ ਕੇ ਮੈਂ ਦੁਕਾਨ ਗਿਆ।
ਸਾਵਲ ਰੋਜ਼ ਪੌਪਕੌਰਨ ਬਣਾ ਕੇ ਖਾ ਲੈਂਦਾ, ਨਾਲ ਦੂਜਿਆਂ ਨੂੰ ਖਵਾਉਂਦਾ।
ਬਹੁਤ ਭੈੜਾ ਆ ਤੂੰ।
ਹੁਣ ਇਹਨੂੰ ਬਣਾਉਣੇ ਆ, ਬਣਾਉਣੇ ਕੀ, ਬਣਾਉਣੇ ਤੇ ਪਹਿਲੋਂ ਵੀ ਆਉਂਦੇ ਸੀ।
ਹੁਣ ਮੈਂ ਵੀ ਬਣਾਉਣੇ ਆ, ਹੁਣ ਮੈਂ ਤੈਨੂੰ ਦੇਣਾ ਨਹੀਂ, ਇੱਕ ਨਹੀਂ ਦੇਣਾ।
ਤੇ ਇਹ ਸਵੇਰ ਦਾ ਚਰਨ ਦਾ ਹੀ ਕੰਮ ਆ।
ਮੈਨੂੰ ਤੇ ਭੈਣਾਂ ਦੀ ਲੋੜ ਨਹੀਂ, ਮੇਰੇ ਭਰਾ ਹੀ ਭੈਣਾਂ ਵਰਗੇ। ਕਿਆ?
ਸਵੇਰੇ ਪਰੌਂਠੇ ਖਾਧੇ, ਫਿਰ ਇਹਨਾਂ ਨੇ ਕੀ ਖਾਧਾ?
ਭੈਣਾਂ ਦੀ ਲੋੜ ਨਹੀਂ।
ਫਿਰ ਇਹਨਾਂ ਨੇ ਕੋਲਡ ਕੌਫੀ ਪੀਤੀ, ਚਿਪਸ ਖਾਧੇ।
ਉਹੀ ਤੇ ਕਹਿ ਰਹੀ ਆ, ਮੈਂ ਕਿਹਾ ਭੈਣਾਂ ਦੀ ਲੋੜ ਨਹੀਂ, ਮੇਰੇ ਭਰਾ ਹੀ ਭੈਣਾਂ ਵਰਗੇ ਆ।
ਹਾਂ, ਭਰਾਵਾਂ ਨੇ ਬਣਾ ਕੇ ਦਿੱਤਾ ਸਾਰਾ ਕੁਝ ਭੈਣ ਨੂੰ ਕੇ। ਫਿਰ ਪਹਿਲਾਂ ਵਰੁਣ ਨੇ ਕੋਲਡ ਕੌਫੀ ਬਣਾ ਕੇ ਦਿੱਤੀ, ਫਿਰ ਸਾਵਲ ਨੇ ਚਿਪਸ ਲਿਆ ਕੇ ਦਿੱਤੇ, ਤੇ ਵਰੁਣ ਸਾਵਲ ਨੇ ਉਹ ਬਣਾਏ, ਪੌਪਕੌਰਨ ਬਣਾ ਕੇ ਦਿੱਤੇ ਆਪਣੀ ਦੀਦੀ ਨੂੰ।
ਸਾਵਣ ਨੇ ਦਿੱਤਾ ਨਹੀਂ, ਸਾਵਣ ਨੇ ਤਾਂ ਖੋ ਗਿਆ ਹੀ ਆ। ਇਹ ਪੌਪਕੌਰਨ ਖਾਣ ਡਿਆ ਸੀਗਾ।
ਐ ਇੰਨਾ ਖਿਆਲ ਰੱਖਦੇ ਆਪਣੀ ਭੈਣ ਦਾ।
ਨਹੀਂ, ਸਾਵਲ ਨੇ ਨਾ ਮੈਨੂੰ ਦਿੱਤੇ ਨਹੀਂ, ਤੇ ਮੈਂ ਖੋ ਗਈ, ਇਹ ਖਾਣ ਦੇ ਦੋਨੇ ਜਣੇ ਨੁੱਕਰ ਚ ਲੱਗ ਕੇ ਤੇ ਕੋਈ ਫੜ ਨਾ ਲਵੇ, ਮੈਂ ਉੱਥੋਂ ਖੋਲ ਕੇ ਲੈ ਗਈ।
ਅੱਛਾ।
ਇਹ ਦੂਜਾ ਭਰਾ ਮੇਰਾ ਚੰਗਾ, ਵੱਡੇ ਵਾਲਾ ਵੈਰੀ ਨਾਈਸ ਆ।
ਅੱਛਾ। ਮੈਂ ਨਾ ਜਦੋਂ ਆਈ, ਮੈਂ ਕਿਹਾ ਤੇ ਸਾਰਾ ਕੁਝ ਸਾਫ਼ ਹੀ, ਕਿਚਨ ਸਾਫ਼ ਹੀ, ਤੇ ਕਿੰਨੇ ਪੈਨ ਪੂਨ ਗੰਦਾ ਕਰਕੇ ਰੱਖਿਆ। ਮੈਨੂੰ ਕੋਈ ਸੜਨ ਦੀ ਸਮੈਲ ਆਈ, ਪਰ ਮੈਨੂੰ ਪਤਾ ਨਹੀਂ, ਮੈਂ ਉੱਥੇ ਉਹ ਗਈ ਸੀ ਨਾ ਆਪਣੇ ਟੈਸਟ ਕਰਾਉਣ ਗਈ, ਤੇ ਜਦੋਂ ਮੈਂ ਆ ਕੇ ਵੇਖਿਆ ਉਦੋਂ ਨਹੀਂ ਮੈਨੂੰ ਪਤਾ ਲੱਗਾ।
ਹਾਂ।
ਫਿਰ ਜਦੋਂ ਇਹ ਦੋਵੇਂ ਜਣੇ ਮੈਂ ਅੰਦਰ ਬੈਠੇ ਵੇਖੇ ਨਾ, ਮੈਂ ਕਿਹਾ ਠੀਕ ਆ, ਇਹ ਪੌਪਕੌਰਨ ਹੀ ਬਣੇ ਲੱਗਦੇ ਆ।
ਹਾਂ, ਤੇ ਮੇਰੇ ਬ੍ਰਦਰ ਨੇ ਕੋਲਡ ਕਾਫੀ ਦਿੱਤੀ।
ਅੱਛਾ।
ਤੇ ਉਹਨੂੰ ਦਾ ਪਿਆਰ ਤੁਹਾਡਾ ਬੜਾ ਉੱਪਰ ਦਾ ਪੁਰਾਣਾ ਪਿਆਰ।
ਇੱਧਰ ਕੋਈ ਹੋਸ਼ ਨਹੀਂ, ਪਤਾ ਨਹੀਂ ਸਵੇਰ ਦੇ ਕਿੰਨੇ ਕੁ ਸੀਰੀਅਲ ਚੱਲਦੇ ਆ, ਜਾਂ ਫੋਨ ਆ ਜਾਂ ਸੀਰੀਅਲ ਆ, ਅੱਧੇ ਤੇਰੇ ਦੇ ਸੀਰੀਅਲ ਤੇ ਸੀਰੀਅਲ।
ਉਹ ਮੇਰਾ ਵੀ ਬੜਾ ਪਿਆਰ ਹੀ ਬਾਬੇ, ਸਭ ਲਾ ਬਾਲਾ ਪਿਆਰ ਕੱਢੀ ਜਾਂਦਾ ਵਾ।
ਤੇ ਆਪਾਂ ਵੇਖੋ ਕਿਸ ਤਰ੍ਹਾਂ ਹਨਾ ਇੱਕੋ ਕਮਰੇ 'ਚ ਤੇ
ਯਾਰ, ਮੈਨੂੰ ਤੁਹਾਡਾ ਪਿਆਰ ਨਹੀਂ ਚਾਹੀਦਾ।
ਲੈ, ਸਾਨੂੰ ਨਹੀਂ ਚਾਹੀਦਾ ਫਿਰ ਤੁਹਾਡਾ।
ਤਿੰਨ ਬੈੱਡ ਲਾਏ ਆ,
ਨਹੀਂ, ਮੈਂ ਤੁਹਾਨੂੰ ਪਿਆਰ ਕਰਦੀ ਆ।
ਆਪੇ ਹੀ ਸਾਨੂੰ ਪਿਆਰ ਕਰੀ ਆਇਆ।
ਤੇ ਕਿਉਂਕਿ ਦੋ ਏਸੀ ਔਨ ਕਰਦੇ ਆ ਉੱਧਰ ਵੀ, ਉੱਧਰ ਤਿੰਨ ਜਣੇ ਉੱਧਰ ਸੋ ਜਾਂਦੇ ਆ, ਚਾਰ ਪੰਜ ਜਣੇ ਆਪਾਂ ਇੱਧਰ ਸੋ ਜਾਂਦੇ।
ਉਹ ਮੈਨੂੰ ਬਹੁਤ ਕਰ ਚੁੱਕੇ ਸਵੇਰ ਦਾ ਕਰ ਕਰਕੇ ਮੇਰੀ ਜਾਨ ਖਾ।
ਸੋ ਇਸ ਤਰ੍ਹਾਂ ਹੀ ਹੁੰਦਾ ਗਰਮੀ 'ਚ, ਇਸ ਤਰ੍ਹਾਂ ਹੀ ਟਾਈਮ ਪਾਸ ਕਰ ਲੈਂਦੇ ਆ।
ਆ ਮੇਰਾ ਭਰਾ।
ਮਿਡਲ ਮਿਡਲ ਲੋਕ ਫੈਮਿਲੀ ਜਿਹੜੀ ਆ ਇਸ ਤਰ੍ਹਾਂ ਹੀ ਕਰਦੀ ਆ।
ਲਾਡ ਨਹੀਂ ਕਰਦੇ, ਸ਼ਾਮ ਤੱਕ ਪਿਆਰ
ਨਹੀਂ ਤੇ ਕਿੱਦਾਂ?
ਅਸੀਂ ਤੇ ਅਸੀਂ ਤੇ ਮਿਡਲ ਲੋਕ ਆ, ਮਿਡਲ ਕੁਆਲਿਟੀ ਦੇ ਲੋਕ ਆ।
ਹੀ।
ਕੀ ਹੋਇਆ?
ਮੈਂ ਮਿਡਲ ਲੋਕ ਜਿਹੜੇ ਹੁੰਦੇ ਆ, ਮਿਡਲ ਕਲਾਸ ਲੋਕ ਹੁੰਦੇ ਆ, ਉਹ ਇਸ ਤਰ੍ਹਾਂ ਗੁਜ਼ਾਰਾ ਕਰ ਲੈਂਦੇ ਇੱਕ ਕਮਰੇ 'ਚ ਬੈੱਡ ਬੁੱਡ ਲਾ ਕੇ।
ਬਿਲਕੁਲ ਭਾਬੀ ਜੀ।
ਹਾਂ, ਪਰ ਕਈ ਜ ਕਈ ਵਾਰ ਇੰਝ ਹੁੰਦਾ ਕਿ ਇਕੱਠੇ ਸੌਣ ਦਾ, ਜੇ ਮੈਂ ਉੱਥੇ ਜਾਵਾਂ, ਆਪਣੇ ਪੇਕੇ ਜਾਵਾਂ, ਉੱਥੇ ਤਾਂ ਨਿਆਣੇ ਵੈਸੇ ਹੀ ਚੁੱਕ ਚੁੱਕ ਆਪਣੇ ਗੱਦੇ ਮੇਰੇ ਕਮਰੇ 'ਚ ਲੈ ਆਉਂਦੇ, ਭਾਵੇਂ ਉੱਥੇ ਜਗ੍ਹਾ ਹੋਵੇ ਵੀ ਨਾ, ਤਾਂ ਵੀ ਆ ਜਾਂਦੇ ਕਿ ਨਹੀਂ ਇੱਥੇ ਸੌਣਾ। ਤੇ ਬਾਕੀ ਇਕੱਠਿਆਂ ਸੌਣ ਦਾ ਮਜ਼ਾ ਵੀ ਬੜਾ ਆਉਂਦਾ, ਗੱਪਾਂ ਸ਼ੱਪਾਂ ਮਾਰਦੇ ਰਹੀਦਾ ਤੇ ਇਸ ਤਰ੍ਹਾਂ ਹੀ ਟਾਈਮ ਪਾਸ ਨਿਕਲ ਜਾਂਦਾ ਹੋ ਜਾਂਦਾ ਹੈ। ਇੱਧਰ ਜਾਤੇ ਆਤੇ ਚੱਲਣ ਡਿਆ ਹੈ। ਹੈਲੋ ਭੈਣ ਜੀ, ਇਹ ਇਹ ਭੈਣ ਇੰਨੀ ਬਿਜ਼ੀ ਸਾਡੀ, ਕਿਤੇ ਪੇਕੇ ਆ ਕੇ ਸਿਰ ਵੀ ਨਹੀਂ ਵਗਿਆ।
ਜਾਤੇ ਆਤੇ ਕਹਾਂ ਹੈ?
ਕੰਮ ਬੜਾ ਕੀਤਾ ਸਵੇਰ ਦਾ। ਹੈਲੋ, ਵਿਚਾਰੀ ਨੇ ਉੱਠ ਕੇ ਪਹਿਲਾਂ ਕੱਪੜੇ ਧੋਤੇ ਸਾਰੇ, ਫਿਰ ਸਫਾਈਆਂ ਕੀਤੀਆਂ, ਕਿਉਂਕਿ ਆਂਟੀ ਸਾਡੇ ਛੁੱਟੀ ਤੇ ਗਏ ਆ, ਝੋਨਾ ਲਾਉਣ ਗਏ ਆ।
ਹੂੰ।
ਫਿਰ ਸਫਾਈਆਂ ਕੀਤੀਆਂ, ਫਿਰ ਰੋਟੀਆਂ ਪਕਾਈਆਂ, ਫਿਰ ਕਿ- ਕਿੰਨੇ ਕੰਮ ਕੀਤੇ ਸਵੇਰ ਦੇ, ਸਿਰ ਹੀ ਨਹੀਂ
ਹੈਂ, ਸੱਚੀ ਚਲੋ ਨਹੀਂ ਆਂਟੀ।
ਸਹੀ ਗੱਲ ਹੈ, ਸਹੀ ਹੋ
ਵਗਿਆ।
ਆਹੋ, ਆਂਟੀ ਛੁੱਟੀ ਤੇ ਨੇ।
ਹਾਏ ਮੈਂ ਆ ਵਿਚਾਰੀ ਦਾ ਸਿਰ ਹੀ ਨਹੀਂ ਵਗਿਆ, ਇੰਨਾ ਇੰਨੀ ਕੰਮ 'ਚ ਬਿਜੀ ਸੀ ਹਨਾ ਰੁਪੀਨਾ।
ਗਿਆ, ਸਾਰਿਆਂ ਦਾ ਸਿਰ ਵਾਹਤਾ ਪਰ ਆਪਣਾ ਨਹੀਂ ਵਾਹਿਆ।
ਮੰਮਾ ਨੂੰ ਬੜਾ ਕੰਮ ਹੀ ਸਵੇਰ ਦਾ। ਅਸੀਂ ਬਾਕੀ ਸਾਰੇ ਬਾਕੀ ਸਾਰਿਆਂ ਨੂੰ ਵਾਲਾ, ਜਿਹੜਾ ਫ੍ਰੀ ਬੰਦਾ ਉਹਨੇ ਆਪਣਾ ਸਿਰ ਹੀ ਨਹੀਂ ਵਾਹਿਆ। ਇੱਕ ਤੁਹਾਡੇ ਚਲੋ ਉਹਨੇ ਤੇ ਸਿਰ ਨਹਾਤਾ, ਪਰ ਉਹ ਆਪਣਾ ਸਿਰ ਖੋਲ, ਗਿੱਲਾ ਆ। ਓਏ, ਫੋਨ ਡਿੱਗ ਚੱਲਿਆ।
ਤੇ ਵੱਜਦਾ ਬੜੀ ਜ਼ੋਰ ਦੀ ਹੁੰਦਾ ਮੂੰਹ ਤੇ ਜਦੋਂ ਡਿੱਗ ਬਹੁਤ ਸਜਾ ਦਿੰਦਾ ਹੁੰਦਾ ਇਹ ਇਹ ਬਹੁਤ ਸਜਾ ਦਿੰਦਾ ਹੁੰਦਾ, ਗੁੱਸਾ ਬੜਾ
ਹਾਂ, ਵਾਕਿਆ ਸੱਚੀ ਗੱਲ ਹੈ, ਕਈ ਵਾਰ ਸੌ
ਵੇ ਵਰੁਣ, ਕੰਨ ਚੋਂ ਟੂਟੀ ਕੱਢ ਕੇ ਤੇ ਸਿਰ ਖੋਲ ਲਾ ਬੱਚੇ।
ਚੜਦਾ ਹੁੰਦਾ।
ਚੰਗਾ ਬੂ ਜੀ, ਓਕੇ।
ਚੰਗਾ
ਮੈਂ ਕੁਝ ਕਰਨ ਲੱਗਾ, ਦੋ ਮਿੰਟ ਰੁਕ ਜਾ ਪਲੀਜ਼।
ਚਲੋ, ਪਾਸਪੋਰਟ ਆ ਗਏ ਸਾਰਿਆਂ ਦੇ ਤੇ ਚਲੋ ਦਰਸ਼ਨਾਂ ਨੂੰ ਚੱਲੀਏ ਤੇ ਲਾਓ ਵੀਜ਼ੇ।
ਕਿੱਥੇ ਦਰਸ਼ਨ ਦਾ?
ਚਲੋ, ਸਾਡੇ ਨਾ ਪਾਸਪੋਰਟ ਬੜੇ ਸਾਲ ਹੋਏ ਐਕਸਪਾਇਰ ਹੋਏ ਸੀ, ਆਪਾਂ ਰੀਨਿਊ ਨਹੀਂ ਕਰਾਏ। ਹੁਣ ਹੁਣ ਆ ਗਏ ਆ ਤੇ ਹੁਣ ਕਿੱਥੇ ਚੱਲੀਏ?
ਦਰਸ਼ਨਾਂ ਨੂੰ ਚੱਲੀਏ।
ਕਿਹੜੇ ਕਿੱਧਰ ਨੂੰ ਜਾਣਾ?
ਪਾ- ਪਾਕਿਸਤਾਨ।
ਥੋੜੀ ਜਿਹੀ ਗਰਮੀ ਘਟ ਜੇ।
ਪਾਕਿਸਤਾਨ ਚੱਲਦੇ ਆ, ਥੋੜਾ ਜਿਹਾ ਵੈਦਰ ਠੀਕ ਹੋਇਆ ਫਿਰ ਚੱਲਾਂਗੇ, ਇਕੱਠੇ ਚੱਲਾਂਗੇ ਸਾਰੇ।
ਹਾਂ।
ਆਹ ਤੇ ਸਾਡੇ ਗੁਆਂਢ ਤੇ ਹੈਗਾ।
ਇੱਕ ਤੇ ਨਾ ਇੱਕ ਤੇ ਅਸੀਂ ਅੱਵਲ ਤੇ ਕਿਸੇ ਨਾਲ ਹੋਰ ਕੋਈ ਸਾਡੇ ਨਾਲ ਮਤਲਬ ਏਦਾਂ ਸਾਰੇ ਚਲੋ ਜਿੱਦਾਂ ਵੀ ਇਹ ਸਾਰੇ ਤੁਰਦੇ ਤਾਂ ਹੈਗੇ ਹੀ ਆ, ਵਾਹਿਗੁਰੂ ਮਿਹਰ ਕਰੇ ਸਾਡੇ ਨਾਲ ਸਾਰੇ ਤੁਰਨ ਨੂੰ ਤਿਆਰ ਰਹਿੰਦੇ ਆ। ਪਰ ਗੁਰਦਾਸਪੁਰਿਆਂ ਦੀ ਮੈਂ ਇੱਕ ਗੱਲ ਵੇਖੀ ਹੈ, ਜੇ ਤੇ ਗਰਮੀਆਂ ਚ ਕਹੋ ਤੇ ਕਹਿੰਦੇ ਸਰਦੀਆਂ ਆ ਲੈਣ ਦਿਓ, ਸਰਦੀਆਂ ਚ ਕਹੋ ਤੇ ਕਹਿੰਦੇ ਠੰਡ ਬੜੀ ਆ, ਥੋੜਾ ਜਿਹਾ ਮੌਸਮ ਠੀਕ ਹੋ ਲੈਣ ਦਿਓ। ਇਹ ਕਿਸੇ ਪਾਸੇ ਟਿਕਦੇ ਨਹੀਂ, ਨਾ ਟਿਕਣ ਦਿੰਦੇ ਆ।
ਹਾਏ ਹਾਏ, ਨਹੀਂ ਪਤਾ ਕੀ, ਗਰਮੀ ਹੁਣ ਗਰਮੀ ਬੜੀ ਆ, ਗਰਮੀ ਚ ਨਹੀਂ ਦਿਲ ਕਰਨ ਡਿਆ ਜਾਣ ਨੂੰ ਕਿਤੇ।
ਇਹਨਾਂ ਦਾ ਆਪਣਾ ਹੀ ਹੁੰਦਾ ਵਿੱਚ, ਇਹਨਾਂ ਨੇ ਆਪਣੀ ਕੁੰਡੀ ਘੁਮਾਈ ਹੁੰਦੀ ਆ। ਹੂੰ।
ਨਹੀਂ ਭੈਣ, ਤੂੰ ਕਦੋਂ ਦੀ ਤਰਨ ਤਾਰਨੀ ਬਣ ਗਈ ਏ?
ਹਾਂ, ਤੁਸੀਂ ਵੀ ਗੁਰਦਾਸਪੁਰੀ
ਹੈਂ?
ਮੈਂ ਤਾਂ ਬਾਣੀ
ਹੈ,
ਤੂੰ ਭੈਣ
ਤਰਨ ਤਾਰਨ ਦੀ ਆ।
ਤੁਸੀਂ ਵੀ ਗੁਰਦਾਸਪੁਰੀ ਹੈ।
ਗਈ ਤੇ ਗੁਰਦਾਸਪੁਰੀ ਹੋਈ ਆ।
ਹਾਂ।
ਹਾਂ, ਤਾਂ ਫਿਰ
ਨਹੀਂ, ਹੁਣ ਮੈਂ ਤਰਨ ਤਾਰਨ ਹੂੰ।
ਤਰਨ ਤਾਰਨੀ ਹੈ।
ਲੱਗਦੀ ਤੇ ਨਹੀਂ ਤਰਨ ਤਾਰਨੀ।
ਤਰਨ ਤਾਰਨ ਲੱਗਦੀ, ਮੇਰੇ ਵਾਲਾਂ ਤੋਂ ਲੱਗਦੀ ਨਹੀਂ ਮੈਂ ਤੇ ਮੇਰੇ ਵਾਲ ਕਿੰਨੇ ਸੋਹਣੇ ਸੋਹਣੇ ਸਿਲਕੀ ਸਿਲਕੀ ਵਾਲ ਮੇਰੇ।
ਤੇ ਮੇਰੇ ਕੀ ਰਫ ਵਾਲ ਆ, ਮੇਰੇ ਵੀ ਬੜੇ ਸੋਹਣੇ।
ਨਹੀਂ।
ਕੀ ਹੋਇਆ ਆ ਤੁਹਾਨੂੰ? ਕੀ ਗੱਲ ਕਰ ਰਹੇ ਹੋ?
ਛੇਤੀ ਆ ਕੇ ਮਿਲ ਜਾ ਬੀਬਾ, ਮਿਲ ਜਾ।
ਕੀ ਹੋਇਆ?
ਮੈਂ ਗਾਣਾ ਸੁਣਿਆ, ਮੇਰੇ ਮੂੰਹ 'ਚ ਹੀ ਚੱਲਣਾ ਹੈ।
ਦੱਸੋ, ਗਾਣਾ ਸੁਣਾਓ ਸਾਨੂੰ ਵੀ।
ਕੁਛ ਨਹੀਂ ਹੋਇਆ ਜੀ। Okay okay, bye bye.
ਬਾਕੀ ਦਾ ਵਲੌਗ ਕੱਲ ਆਏਗਾ।
Bye.
Bye, tata.
Bye guys.
Bye guys.
ਮੈਨੂੰ ਰੋਣਾ ਕਾਹਦਾ ਆ ਗਿਆ ਆ? ਉਹ ਤੇ ਨਾ ਉੱਥੇ ਜਦੋਂ ਬੜੂ ਸਾਹਿਬ ਹਨਾ, ਉਹਨਾਂ ਨੇ ਜਦੋਂ ਉਹਨਾਂ ਨੂੰ ਦਿੱਤੇ ਸ਼ਾਲ ਤੇ ਹਨਾ, ਮੈਨੂੰ ਦਿੱਤਾ ਤੇ ਇਹਨਾਂ ਨੂੰ ਕਹਿਣਾ ਨਾ, ਵੀਰੇ ਤੂੰ ਸਟਰੋਂਗ ਹੈ ਨਾ। ਇਹ ਪਹਿਲਾਂ ਚੰਗੀ ਭਲੀ ਸਟਰੋਂਗ ਹੈ ਨਾ। ਮੇਰਾ ਨੀ ਜੀ ਲੱਗਣਾ, ਮੈਂ ਕਾਹਦੇ ਸਟਰੋਂਗ ਹੈ ਤੁਸੀਂ? ਕਹਿੰਦਾ ਬੁੱਬੂ ਜੀ ਹੋਇਆ, ਬੁੱਬੂ ਰੋਗਾ ਤੇ ਆਇਆ ਬੁੱਬੂ।
ਹਾਏ।
ਤੇ ਬੁੱਬੇ ਬਸ।
ਹਾਂ ਬੁੱਬੇ। ਹਾਂ ਬੁੱਬੇ।
ਮੇਰਾ ਬੁੱਬੂ ਯਾਰ, ਮੇਰੇ ਮਾਮਾ।
ਮੇਰੇ ਮੰਮਾ, ਮੇਰੇ ਮੰਮਾ।
ਆਇਆ ਆਇਆ ਮੇਰੇ ਮਾਮਾ।
ਸਿਰ ਫ ਸਿਰ ਮਾਂ ਮਾਂ ਦਾ ਵੜ ਕੇ।
Most necessary thing. ਆ ਬੁੱਬੇ, ਇੱਕ ਗੱਲ ਸਮਝ ਨਹੀਂ ਸੁਣਦਾ ਕਿ ਰੋਂਦਿਆ ਆ। ਪਰ ਇਹ ਕਨਫਰਮ ਕਰ ਲਾ ਕੋਈ ਆ ਤੇ ਮੈਂ ਤੈਨੂੰ ਸਹਾਰਾ ਹੀ ਬਣਾ ਲਾ। ਰੋਂਦਾ ਕਿ ਹੱਸਣ ਡਿਆ?
ਨਹੀਂ ਆ।
ਅੱਛਾ ਬੂਬਾ ਨੀ ਨੀ ਮੇਰਾ ਸੋਹਣਾ ਨੀ, ਮੇਰੀ ਮਾਂ, ਪਿਆਰੀ ਮਾਂ, ਮੰਮਾ। ਬਸ। ਬਾਏ।